ਜ਼ਿੰਦਗੀ ਦੇ ਵਿੱਚ ਕੁਛ ਨਹੀਂ ਰੱਖਿਆ, ਇਹਦੇ ਨਾਲੋਂ ਤਾਂ ਮੈਂ ਮਰ ਹੀ ਜਾਵਾਂ। ਜਿਨ੍ਹਾਂ ਪਿੱਛੇ ਆਪਣੀਆਂ ਸਾਰੀ ਜਵਾਨੀ, ਆਪਣਾ ਸੁਹੱਪਣ, ਖੁਦ ਦਾ ਇੱਥੋਂ ਤੱਕ ਨਹੀਂ ਦੇਖਿਆ ਕਿ ਕੀ ਪਹਿਨਣਾ, ਕੀ ਓੜ੍ਹਨਾ, ਕੀ ਮੇਰੀ ਲਾਈਫ ਹੈ, ਕੀ ਖਾਣਾ, ਕੀ ਮੈਨੂੰ ਪਸੰਦ ਹੈ, ਕੀ ਨਾ ਪਸੰਦ ਹੈ, ਉਹਨਾਂ ਕਰਕੇ ਆਪਣੀ ਸਾਰੀ ਜ਼ਿੰਦਗੀ ਮੈਂ ਬਰਬਾਦ ਕਰ ਲਈ, ਆਪਣਾ ਰੂਪ ਖਰਾਬ ਕਰ ਲਿਆ। ਬੁਢੇਪਾ ਆ ਗਿਆ, ਛੋਟੀ ਉਮਰ ਦੇ ਵਿੱਚ ਹੀ ਬਾਲ ਚਿੱਟੇ ਹੋ ਗਏ, ਅੱਖਾਂ ਤੋਂ ਦਿਖਣੋਂ ਹਟ ਗਿਆ। ਕਈ ਵਾਰੀ ਤਾਂ ਐਂ ਲੱਗਦਾ ਵੀ ਰੱਬਾ, ਦੁਨੀਆ ਤੇ ਭੇਜਿਆ ਹੀ ਕਿਉਂ ਸੀ? ਸਾਰੇ ਭੈਣ ਭਰਾ ਮੇਰੀ ਇਸ ਗੱਲ ਤੋਂ ਹੈਰਾਨ ਹੋਣਗੇ, ਪਰ ਇੱਕ ਦੁਖੀ ਮਾਂ ਦੇ ਹਿਰਦੇ ਵਿੱਚੋਂ ਹਮੇਸ਼ਾ ਹੀ ਇਹ ਸ਼ਬਦ ਨਿਕਲਦੇ ਨੇ। ਜਦੋਂ ਕਿਸੇ ਦਾ ਧੀ ਪੁੱਤ ਨਿਕੰਮਾ, ਨਸ਼ੇੜੀ, ਮਾਂ-ਬਾਪ ਦੇ ਕਹਿਣੇ ਨਾ ਮੰਨੇ, ਮਾਂ-ਬਾਪ ਨੂੰ ਬੇਵਕੂਫ ਬਣਾਵੇ, ਮਾਂ-ਬਾਪ ਨੂੰ ਘਰੋਂ ਕੱਢ ਦੇ ਨਾ, ਤਾਂ ਉਦੋਂ ਮਾਂ-ਬਾਪ ਦੇ ਅੰਦਰੋਂ ਇਹੀ ਧਾਹ ਨਿਕਲਦੀ ਹੈ ਕਿ ਰੱਬਾ, ਮੈਥੋਂ ਕੀ ਕਸੂਰ ਹੋ ਗਿਆ ਸੀ? ਜਦੋਂ ਮੈਂ ਵਿਆਹੀ ਸੀ, ਮੇਰੇ ਮਨ ਦੇ ਵਿੱਚ ਚਾਅ ਸੀ ਕਿ ਮੈਂ ਮਾਂ ਬਣਾਂ। ਜਦੋਂ ਮੇਰੀ ਕੋਖ ਦੇ ਵਿੱਚ ਮੇਰਾ ਬੱਚਾ ਆਇਆ, ਮੈਂ ਉਹਨੂੰ ਕਿੰਨਾ ਸੰਭਾਲ ਸੰਭਾਲ ਕੇ ਰੱਖਿਆ, ਹਰ ਇੱਕ ਚੀਜ਼ ਤੋਂ, ਹਰ ਇੱਕ ਮੁਸ਼ਕਿਲ ਤੋਂ ਉਹਨੂੰ ਬਚਾ ਕੇ ਰੱਖਿਆ। ਫਿਰ ਮੈਂ ਉਸ ਨੂੰ ਦੁਨੀਆ ਦਿਖਾਉਣ ਵਾਸਤੇ ਕਿੰਨੀ ਪੀੜਾ ਸਹੀ। ਕਹਿੰਦੇ ਜਿਵੇਂ ਆਪਣੀਆਂ ਨਾੜਾਂ ਨੂੰ ਫੜ ਕੇ ਨਾ ਕੋਈ ਮਰੋੜ ਦੇ, ਇੰਨੀ ਪੀੜਾ ਦੇਖੋ ਹੁੰਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਮਾਵਾਂ ਨੇ ਨਾ, ਉਹਨਾਂ ਨੂੰ ਪਤਾ ਵੀ ਬੱਚੇ ਨੂੰ ਜਨਮ ਦੇਣ ਵੇਲੇ ਕਿੰਨੀ ਪੀੜਾ ਹੁੰਦੀ ਹੈ, ਕਿੰਨਾ ਦੁੱਖ ਹੁੰਦਾ। ਪਰ ਉਹੀ ਫਿਰ ਜਦੋਂ ਵੱਡੇ ਹੁੰਦੇ ਨੇ, ਜਿੱਥੇ ਉਹ ਬਾਥਰੂਮ ਕਰਦੇ ਨੇ, ਕਹਿੰਦੇ ਰਾਤ ਨੂੰ ਸਾਰੀ ਰਾਤ ਆਪ ਗਿੱਲੇ 'ਚ ਪਈ ਰਹਿੰਦੀ ਹੈ ਤੇ ਉਹਨੂੰ ਸੁੱਕੇ 'ਚ ਪਾਉਂਦੀ ਆ। ਫਿਰ ਉਹਨੂੰ ਪੜ੍ਹਾਉਂਦੀ ਆ, ਲਿਖਾਉਂਦੀ ਆ, ਉਹਦੇ ਹਰ ਇੱਕ ਖਾਣ ਪੀਣ ਦਾ ਖੁਦ ਨੂੰ ਭੁੱਲ ਜਾਂਦੀ ਹੈ, ਪਰ ਆਪਣੇ ਬੱਚੇ ਨੂੰ ਨਹੀਂ ਭੁੱਲਦੀ। ਹਰ ਟਾਈਮ ਉਹਦਾ ਦਿਮਾਗ, ਉਹਦੀ ਸੁਰਤ ਆਪਣੇ ਬੱਚੇ ਦੇ ਵਿੱਚ ਰਹਿੰਦੀ ਹੈ। ਵੱਡਾ ਕਰਦੀ ਹੈ, ਚਾਹੇ ਉਹ ਘਰ ਦੇ ਕੰਮ ਕਰਦੀ ਹੈ, ਚਾਹੇ ਨੌਕਰਾਂ ਕਰਨ ਲੱਗਦੀ ਹੈ ਕਿਤੇ, ਚਾਹੇ ਕੁਝ ਵੀ ਕਰਦੀ ਹੈ, ਪਰ ਆਪਣੇ ਬੱਚੇ ਨੂੰ ਚੰਗੀ ਤੋਂ ਚੰਗੀ ਹਰ ਇੱਕ ਡਿਮਾਂਡ ਪੂਰੀ ਕਰਦੀ ਹੈ, ਹਰ ਇੱਕ ਚੀਜ਼ ਦੇਣ ਦੀ ਕੋਸ਼ਿਸ਼ ਕਰਦੀ ਹੈ, ਚਾਹੇ ਆਪ ਭੁੱਖੀ ਰਹਿ ਜੇ। ਪਰ ਉਹੀ ਪੁੱਤ ਜਦੋਂ ਧੀ ਵੱਡੇ ਹੋ ਕੇ ਮਾਂ-ਬਾਪ ਨੂੰ ਕਹਿੰਦੇ ਨੇ ਨਾ ਵੀ ਤੁਸੀਂ ਸਾਡੇ ਵਾਸਤੇ ਕੀ ਕੀਤਾ, ਤੁਹਾਨੂੰ ਤਾਂ ਅਕਲ ਨਹੀਂ, ਅਸੀਂ ਤਾਂ ਆਪਦੇ ਪੈਰਾਂ ਸਿਰ ਖੁਦ ਖੜੇ ਹੋਏ ਹਾਂ, ਤੁਹਾਨੂੰ ਤਾਂ ਸਮਾਜ ਦਾ ਹੀ ਨਹੀਂ ਪਤਾ ਵੀ ਕਿਵੇਂ ਰਹੀਦਾ, ਤੁਸੀਂ ਅਨਪੜ੍ਹ ਹੋ, ਤੁਸੀਂ ਏਦਾਂ ਹੋਗੇ, ਤੁਸੀਂ ਮੇਰੀ ਆਹ ਚੀਜ਼ ਨਹੀਂ ਪੂਰੀ ਕੀਤੀ, ਫਲਾਣੇ ਦੇ ਮਾਂ-ਬਾਪ ਆ। ਉਸ ਟਾਈਮ ਮਾਂ-ਬਾਪ ਨੂੰ ਇੱਕ ਪਾਸੇ ਖੜਾ ਕੇ ਗੋਲੀ ਮਾਰ ਦੋ, ਹੋਰ ਕੁਝ ਨਹੀਂ ਹੁੰਦਾ। ਇਹ ਦੁੱਖ ਆਪਾਂ ਨੂੰ ਕਿਉਂ ਲੱਗਦੇ ਨੇ? ਕਿਉਂਕਿ ਆਪਾਂ ਜਿਹੜੀਆਂ ਦੁਨਿਆਵੀ ਦਾਤਾਂ ਨੇ ਨਾ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ, ਉਹਨਾਂ ਦੇ ਵਿੱਚ ਇੰਨੇ ਖੱਚਤ ਹੋ ਗਏ ਕਿ ਆਪਣੇ ਅਸਲੇ ਨੂੰ ਭੁੱਲ ਗਏ। ਜਿਹਦੇ ਕੋਲੋਂ ਆਏ ਆ, ਜਿਹਨੇ ਜਿਹੜੇ ਕਾਰਜ ਵਾਸਤੇ ਆਪਾਂ ਨੂੰ ਭੇਜਿਆ, ਉਹਨੂੰ ਭੁੱਲ ਗਏ। ਅਕਸਰ ਤੁਸੀਂ ਸ਼ਬਦ ਸੁਣਿਆ ਹੋਣਾ, ਕਹਿੰਦੇ ਦਾਤੇ ਨੂੰ ਭੁੱਲ ਗਿਆ, ਦਾਤਾਂ ਨਾਲ ਪਿਆਰ ਪੈ ਗਿਆ। ਦਾਤਾਂ ਦੇ ਵਿੱਚ ਇੰਨਾ ਖੱਚਤ ਹੋ ਗਿਆ ਕਿ ਜਿਹੜਾ ਅਸਲ ਹੈ ਉਹਨੂੰ ਭੁੱਲ ਗਿਆ ਤੇ ਫਿਰ ਸੁੱਖ ਢੂੰਡਣ ਜਾਏ, ਕਹਿੰਦੇ ਦੁੱਖ ਆਗੇ ਆਏ।
ਹਰ ਇੱਕ ਚੀਜ਼ ਦੇ ਵਿੱਚ ਆਪਾਂ ਸੁੱਖ ਭਾਲਦੇ ਹਾਂ, ਪਰ ਉਹਦੇ ਵਿੱਚ ਕੋਈ ਨਾ ਕੋਈ ਦੁੱਖ ਜ਼ਰੂਰ ਨਿਕਲਦਾ। ਸਿਰਫ ਇੱਕ ਵਾਹਿਗੁਰੂ ਜੀ ਦਾ ਨਾਮ ਹੈ, ਵਾਹਿਗੁਰੂ ਜੀ ਦਾ ਸਿਮਰਨ ਹੈ। ਅਗਰ ਤੁਸੀਂ ਉਸ ਦੇ ਲੜ ਲੱਗੋਗੇ ਨਾ, ਤਾਂ ਤੁਹਾਨੂੰ ਦੁੱਖਾਂ ਦੇ ਵਿੱਚ ਵੀ ਸੁੱਖ ਮਹਿਸੂਸ ਹੋਣਗੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਪਿਆਰੇ ਜਿਹੇ ਕਮੈਂਟ ਤੇ ਲਾਈਕ ਦੇ ਨਾਲ ਮੈਨੂੰ ਹੋਰ ਮੋਟੀਵੇਸ਼ਨ ਮਿਲਦਾ ਹੈ, ਹੁੰਦਾ ਵੀ ਹਾਂ ਵਾਹਿਗੁਰੂ, ਕਿਉਂਕਿ ਚੰਗੀ ਚੀਜ਼ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ। ਮੈਨੂੰ ਪਤਾ ਹੈ ਕਿ ਤੁਸੀਂ ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਹੋ, ਬਹੁਤ ਜ਼ਿਆਦਾ ਮੈਨੂੰ ਇਸ ਤਰੀਕੇ ਨਾਲ ਹਨਾ, ਪਰ ਪਤਾ ਨਹੀਂ ਕਿਉਂ ਕਮੈਂਟ ਤੇ ਲਾਈਕ ਕਰਨ ਵੇਲੇ ਥੋੜੀ ਜਿਹੀ ਕੰਜੂਸੀ ਕਰ ਜਾਂਦੇ ਹੋ, ਨਾ ਕਰਿਆ ਕਰੋ। ਮੈਂ ਤੁਹਾਡੇ ਤੋਂ ਸਿਰਫ ਇਹੀ ਚੀਜ਼ ਮੰਗਦੀ ਹਾਂ, ਤਾਂ ਪਲੀਜ਼ ਜ਼ਰੂਰ ਕਰਿਆ ਕਰੋ। ਤੇ ਚੰਗਾ ਲੱਗਿਆ ਤਾਂ ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਵਾਲਾ ਸਟਿਚਿੰਗ ਵਾਲਾ, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ, ਇਹ ਉਹਨਾਂ ਮਾਵਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ ਜਿਨ੍ਹਾਂ ਦੇ ਪੁੱਤ ਨਸ਼ਿਆਂ ਤੇ, ਜਾਂ ਜਿਨ੍ਹਾਂ ਦੇ ਪੁੱਤਾਂ ਦੇ ਕਹਿੰਦੇ ਨੇ ਵੀ ਮੇਰੇ ਪੁੱਤ ਦਾ ਘਰ ਵਸ ਜੇ, ਜਾਂ ਜਿਨ੍ਹਾਂ ਦੇ ਪੁੱਤ ਲੜਾਈ ਝਗੜਾ ਕਹਿਣੇ 'ਚ ਨਹੀਂ ਹੈਗੇ, ਹਰ ਟਾਈਮ ਮਾਂ-ਬਾਪ ਨੂੰ ਦੁਖੀ ਕਰਦੇ ਨੇ। ਤਾਂ ਤੁਸੀਂ ਇਹ ਚੀਜ਼ ਨੂੰ ਕਰਕੇ ਦੇਖਿਓ, ਤਾਂ ਦੇਖਿਓ ਕਿਵੇਂ ਤੁਹਾਡੇ ਪੁੱਤ ਦਾ, ਤੁਹਾਡੇ ਘਰ ਦਾ ਨਾ ਜਿਹੜੇ ਭਾਗ ਨੇ ਉਹ ਬਦਲਦੇ ਨੇ। ਮੈਂ ਕੱਲ ਦਾ ਥੋੜਾ ਜਿਹਾ ਮੇਰਾ ਮਨ ਬਹੁਤ ਇਮੋਸ਼ਨਲ ਹੋਇਆ ਪਿਆ ਸੀ, ਕਿਉਂਕਿ ਕੱਲ ਸਾਡੀ ਜਾਣ ਪਛਾਣ ਦੇ ਵਿੱਚੋਂ ਹੀ ਇਹ ਗੱਲ ਹੋਈ ਹੋਈ ਹੈਗੀ। ਤੁਸੀਂ ਯਕੀਨ ਮੰਨਿਓ, ਇਹ ਬਿਲਕੁਲ ਸੌ ਪਰਸੈਂਟ ਸੱਚੀ ਗੱਲ ਹੈ। ਜਦੋਂ ਤਾਈਓ ਮੈਂ ਤੁਹਾਨੂੰ ਕਹਿਣੀ ਹੁੰਦੀ ਵੀ ਭੈਣੋ, ਤੁਹਾਡੇ ਹੱਥ ਬਹੁਤ ਕੁਛ ਹੈ। ਅਗਰ ਇੱਕ ਮਾਂ ਚਾਹੇ ਤਾਂ ਆਪਦੇ ਘਰ ਨੂੰ, ਆਪਦੇ ਪੁੱਤ ਨੂੰ ਬਹੁਤ ਕੁਛ ਦੇ ਸਕਦੀ ਹੈ, ਪੁੱਠੇ ਰਸਤੇ ਤੋਂ ਉਹਨੂੰ ਮੋੜ ਸਕਦੀ ਹੈ। ਇੱਕ ਪਤਨੀ ਚਾਹੇ ਤਾਂ ਆਪਦੇ ਪਤੀ ਨੂੰ ਇੱਕ ਦਲਦਲ ਦੇ ਵਿੱਚੋਂ ਵੀ ਕੱਢ ਸਕਦੀ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚ, ਜਿਵੇਂ ਕਿ ਅੱਜ ਕੱਲ੍ਹ ਮੇਰੇ ਵੀਰ ਫਸ ਰਹੇ ਨੇ ਨਾ, ਉਹਨਾਂ ਤੋਂ ਕੱਢ ਸਕਦੀ ਹੈ ਅਗਰ ਉਹਦੇ ਦ੍ਰਿੜ ਵਿਸ਼ਵਾਸ ਹੋਵੇ। ਸਾਡੇ ਜਾਣ ਪਛਾਣ ਦੇ ਰਿਸ਼ਤੇਦਾਰੀ ਦੇ ਵਿੱਚੋਂ ਹੀ ਨੇਗੇ। ਆਂਟੀ ਕੇਰਾ ਮੇਰੇ ਕੋਲੇ ਆਏ, ਕਹਿੰਦੇ ਵੀ ਇਸ ਤਰੀਕੇ ਨਾਲ ਵੀ ਇਦਾਂ, ਕਿਉਂਕਿ ਸਾਨੂੰ ਪਤਾ ਹੀ ਹੈ ਵੀ ਉਹ ਬਹੁਤ ਪੜ੍ਹਿਆ ਲਿਖਿਆ ਮੁੰਡਾ, ਪਰ ਅਜਿਹਾ ਅੰਮ੍ਰਿਤਧਾਰੀ ਸੀਗਾ, ਬਹੁਤ ਨਿਤਨੇਮੀ ਸੀਗਾ, ਪਤਾ ਨਹੀਂ ਕੀ ਉਹਦਾ ਮਾੜਾ ਭਾਗ ਜਾਗਿਆ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਿਆ। ਕੁਛ ਤਾਂ ਡਿਪਰੈਸ਼ਨ ਹੋ ਗਿਆ ਵੀ ਮੈਨੂੰ ਨੌਕਰੀ ਨਹੀਂ ਮਿਲੀ, ਕਿਉਂਕਿ ਅੱਧੇ ਬੱਚੇ ਤਾਂ ਡਿਪਰੈਸ਼ਨ ਕਰਕੇ ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ ਕਿ ਮੈਨੂੰ ਨੌਕਰੀ ਨਹੀਂ ਮਿਲੀ। ਤੁਹਾਨੂੰ ਪਤਾ ਹੀ ਹੈ ਵੀ ਲੋਕ ਤਾਨੇ ਮਾਰਦੇ ਆ, ਲੋਕਾਂ ਨੇ ਕਿਸੇ ਨੂੰ ਮੋਟੀਵੇਸ਼ਨ ਤਾਂ ਦੇਣੀ ਨਹੀਂ ਹੁੰਦੀ, ਤਾਨੇ ਹੀ ਮਾਰਨੇ ਹੁੰਦੇ ਆ। ਹਰੇਕ ਦੀਆਂ ਲੱਤਾਂ ਹੀ ਖਿੱਚਣੀਆਂ ਨੇ। ਇਹ ਨਹੀਂ ਹੈਗਾ ਵੀ ਹਾਂ ਜੇ ਅੱਜ ਆਪਾਂ ਇਹਦੇ ਪੁੱਤ ਨੂੰ ਕਰ ਰਹੇ ਹਾਂ ਤਾਂ ਕੱਲ ਨੂੰ ਮੇਰਾ ਪੁੱਤ ਵੀ ਇਸ ਚੀਜ਼ ਤੇ ਲੱਗੂਗਾ। ਇਹ ਲਿਖ ਕੇ ਲੈ ਲਓ ਮੈਥੋਂ, ਜਿਹੜਾ ਕੋਈ ਕਿਸੇ ਦੇ ਧੀ ਪੁੱਤ ਵੱਲ ਉਂਗਲ ਚੱਕੇਗਾ ਨਾ, ਤਾਂ ਉਸ ਦਾ ਧੀ ਪੁੱਤ ਉਸੇ ਤਰੀਕੇ ਦੇ ਰਸਤੇ ਤੇ ਚੱਲੇਗਾ ਹੀ ਚੱਲੇਗਾ, ਚਾਹੇ ਕੁਛ ਵੀ। ਤੇ ਮੈਂ ਉਹ ਆਂਟੀ ਨੂੰ ਕਿਹਾ ਸੀਗਾ ਵੀ ਆਂਟੀ ਕੋਈ ਗੱਲ ਨਹੀਂ, ਵੀ ਵਾਹਿਗੁਰੂ ਕਈ ਵਾਰੀ ਪ੍ਰੀਖਿਆ ਲੈਂਦੇ ਹੁੰਦੇ ਹੈਗੇ, ਪਰ ਤੁਸੀਂ ਆਪਦੇ ਸੰਸਕਾਰ ਉਹਨੂੰ ਦਿੱਤੇ ਨੇ ਜਿਹੜੇ ਬਹੁਤ ਸੋਹਣੇ ਆ। ਤੁਸੀਂ ਨੇ ਇੱਕ ਵਿਧਵਾ ਨੂੰ ਕਹਿੰਦੇ ਆਪਦੇ ਪੁੱਤਾਂ ਨੂੰ ਪਾਲਣਾ, ਜਿਹੜੇ ਡੇਢ ਡੇਢ ਦੋ ਦੋ ਸਾਲ ਦੇ ਪੁੱਤ ਹੋਣ ਨਾ, ਉਹਨਾਂ ਨੂੰ ਪਾਲਣਾ, ਘਰ ਦੇ ਵਿੱਚ ਗਰੀਬੀ ਹੋਣੀ, ਜ਼ਮੀਨ ਜਾਇਦਾਦ ਨਾ ਹੋਣੀ, ਉਹ ਮਾਂ ਦੇਖੋ ਕਿਵੇਂ ਆਪਦੇ ਬੱਚਿਆਂ ਨੂੰ ਪਾਲ ਕੇ ਕਾਮਯਾਬ ਬਣਾਉਂਦੀ ਹੈ, ਪਰ ਬਾਅਦ ਦੇ ਵਿੱਚ ਉਹੀ ਪੁੱਤ ਉਹਨੂੰ ਰੋਲਦੇ ਆ। ਤਾਂ ਉਹ ਮਾਂ ਦੀਆਂ ਨਿਕਲੀਆਂ ਹੋਈਆਂ ਦਰਸੀਸਾਂ ਨਾਲ ਕਦੇ ਉਹਨਾਂ ਨੂੰ ਭਾਗ ਨਹੀਂ ਲੱਗਣ ਦਿੰਦੀਆਂ। ਪਰ ਫਿਰ ਵੀ ਮਾਂ ਕਹਿੰਦੇ ਕਦੇ ਦਰਸੀਸ ਨਹੀਂ ਦਿੰਦੀ ਅਗਰ ਉਹਦੀ ਅੰਦਰੋਂ ਹਿਰਦਾ ਨਾ ਦੁਖੀ।
ਉਹ ਫਿਰ ਵੀ ਸਾਰਾ ਦਿਨ ਇਦਾਂ ਹੀ ਕਰਦੀ ਰਹਿੰਦੀ। ਤੇ ਮੈਂ ਉਹਨੂੰ ਕਿਹਾ, ਮਾਂ ਤੈਨੂੰ ਪਤਾ ਵੀ ਸਾਡੇ ਮੇਰੇ ਪੇਕੇ ਘਰ ਦੇ ਵਿੱਚ ਤੇ ਮੇਰੇ ਨਾਨਕੇ ਘਰ ਦੇ ਵਿੱਚ ਵੀ ਇਹ ਨਸ਼ਾ ਆ ਚੁੱਕਿਆ ਸੀਗਾ, ਪਰ ਵਾਹਿਗੁਰੂ ਜੀ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਮੇਰੀ ਮੰਮੀ ਤੇ ਮੇਰੇ ਮਾਮੀ ਜੀ ਨੇ ਆਹ ਕੰਮ ਕੀਤਾ ਸੀ ਕਿ ਉਹ ਗੁਰੂ ਘਰ ਜਾ ਕੇ ਸਵਾ ਮਹੀਨਾ ਅਰਦਾਸ ਦੇ ਵਿੱਚ ਖੜਦੀਆਂ ਸੀ, ਚਾਹੇ ਕੁਝ ਵੀ ਹੋ ਜਾਂਦਾ ਸੀ, ਮੀਂਹ ਹਨੇਰੀ ਕੁਝ ਵੀ ਹੁੰਦਾ ਸੀ, ਵਾਹਿਗੁਰੂ ਜੀ ਤੇ ਦ੍ਰਿੜ ਵਿਸ਼ਵਾਸ ਰੱਖਿਆ। ਤੇ ਕਦੇ ਮੇਰੀ ਮਾਂ ਨੇ ਮੇਰੇ ਪਾਪਾ ਦਾ ਤੇ ਕਦੇ ਮੇਰੇ ਮਾਮੀ ਜੀ ਨੇ ਮੇਰੇ ਮਾਮਾ ਜੀ ਦਾ ਬੋਲ ਨਹੀਂ ਦੀ, ਕਦੇ ਉਹਨਾਂ ਨੂੰ ਮਰ ਜਾ ਵਹਿ ਜਾ ਕੁੜਾ ਕੁਛ ਨਹੀਂ ਕਿਹਾ ਸੀਗਾ। ਚਲੋ ਠੀਕ ਹੈ, ਸਮਾਂ ਹੁੰਦਾ, ਸਬਰ ਹੁੰਦਾ, ਵਾਹਿਗੁਰੂ ਜੀ ਸਬਰ ਪਰਖਦੇ ਹੁੰਦੇ, ਪਰ ਤੁਹਾਡੇ ਸਬਰ ਨੂੰ ਫਲੀਆਂ ਜ਼ਰੂਰ ਲਾਉਂਦੇ ਆ। ਇਹ ਮੇਰੇ ਖੁਦ ਦੀ ਹੱਡ ਬੀਤੀ ਹੈ, ਇਹ ਕੋਈ ਦੱਸੀ ਹੋਈ ਗੱਲ ਨਹੀਂ ਵੀ ਹਾਂ ਦੱਸੀ ਹੋਈ ਗੱਲ ਹੈਗੀ। ਖੁਦ ਇਸ ਕਾਰਨ ਕਰਕੇ ਖੁਦ ਵਾਹਿਗੁਰੂ ਜੀ ਤੇ ਵਿਸ਼ਵਾਸ, ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਕੇ। ਦੇਖੋ ਮੇਰੀ ਮੰਮੀ ਤੇ ਮੇਰੇ ਮਾਮੀ ਜੀ ਅਨਪੜ੍ਹ ਨੇ, ਉਹਨਾਂ ਨੂੰ ਕੋਈ ਪਾਠ ਨਹੀਂ ਕਰਨਾ ਆਉਂਦਾ, ਉਹ ਸਿਰਫ ਵਾਹਿਗੁਰੂ ਵਾਹਿਗੁਰੂ ਜਾਂ ਮੂਲ ਮੰਤਰ ਦਾ ਪਾਠ ਕਰ ਲੈਂਦੀਆਂ। ਸਿਰਫ ਇੱਕ ਦ੍ਰਿੜ ਵਿਸ਼ਵਾਸ ਵਾਹਿਗੁਰੂ ਜੀ ਤੇ ਕਿ ਵਾਹਿਗੁਰੂ ਜੀ ਮੇਰੇ ਭਾਗ ਜ਼ਰੂਰ ਬਦਲਣਗੇ। ਤੇ ਅੱਜ ਦੁਨੀਆ ਦੀ ਕੋਈ ਅਜਿਹੀ ਚੀਜ਼ ਨਹੀਂ ਜਿਹੜੀ ਨਹੀਂ ਹੈਗੀ। ਜਦੋਂ ਕਿ ਖੁਦ ਦੀ ਜ਼ਮੀਨ ਵਿਕਣ ਤੇ ਵੀ ਤਾਦਾਦ ਆ ਗਈ ਸੀ, ਪਰ ਅੱਜ ਸੱਤ ਸੱਤ ਅੱਠ ਅੱਠ ਕਿੱਲੇ ਮੁੱਲ ਖਰੀਦ ਰੱਖੇ ਨੇ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵਾਹਿਗੁਰੂ ਜੀ ਦਾ ਲੜਨਾ ਛੱਡੋ, ਤੁਹਾਡੀ ਪ੍ਰੀਖਿਆ ਹੀ ਹੈ ਕੋਈ, ਪਰ ਤਰੋਂਗੇ ਜ਼ਰੂਰ। ਇਸੇ ਤਰੀਕੇ ਨਾਲ ਮੈਂ ਉਹ ਆਂਟੀ ਜੀ ਨੂੰ ਦੱਸਿਆ ਵੀ ਇਦਾਂ ਤੁਸੀਂ ਮਾਂ ਐਂ ਕਰੋ, ਤਾਂ ਉਹ ਕਰਦੇ ਰਹੇ। ਤੇ ਉਹ ਲੜਕੇ ਦਾ ਦੇਖੋ ਅੰਦਰੋਂ ਠੀਕ ਹੈ ਕੋਈ ਮਾੜਾ ਕਰਮ ਜਾਗਿਆ, ਪਰ ਅੰਦਰੋਂ ਉਹ ਹਰ ਐਤਵਾਰ ਮਸਤਾਨਾ ਸਾਹਿਬ ਮੱਥਾ ਟੇਕਣ ਜਾਂਦਾ ਹੁੰਦਾ ਸੀ। ਸਾਰੇ ਸਾਡੇ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਗੋਲੀਆਂ ਲੈਣ ਜਾਂਦਾ, ਇਹ ਤਾਂ ਨਸ਼ਾ ਕਰਨ ਜਾਂਦਾ, ਇਹਨੂੰ ਕੀ ਹੈ, ਇਹ ਤਾਂ ਊਂ ਇੱਕ ਪਖੰਡ ਕਰਦਾ। ਹੋਰ ਅਚੰਭੇ ਦੀ ਗੱਲ ਆ, ਉਹਦੀ ਲਵ ਮੈਰਿਜ ਹੋਈ ਹੈ। ਜਿਹੜੀ ਲੜਕੀ ਉਹਦੇ ਨਾਲ ਵਿਆਹ ਕਰਾ ਕੇ ਆਈ ਹੈ ਨਾ, ਬਹੁਤ ਤਕੜੇ ਘਰ ਦੀ ਕੁੜੀ ਹੈ, ਸੋਹਣੀ ਇੰਨੀ ਹੈ, ਵਿਸ਼ਵਾਸ ਉਹਦਾ ਦੇਖੋ ਸਾਰੇ ਕਹਿੰਦੇ ਸੀ ਉਹਦੇ ਖੁਦ ਇਹਨਾਂ ਨੇ ਕਹਿਤਾ ਸੀ, ਮਾਂ ਜੀ ਹੋਰਾਂ ਨੇ, ਖੁਦ ਉਹਦੇ ਪਿਓ ਨੇ ਕਹਿਤਾ ਸੀਗਾ ਵੀ ਕਿ ਨਸ਼ੇੜੀ ਹੈ, ਵੀ ਸਾਡਾ ਕੋਈ ਉਹ ਨਹੀਂ ਕਰਦਾ, ਵੀ ਤੂੰ ਕਿਉਂ ਇਹ ਤੇ ਆਪਦੇ ਹਨਾ ਗਲ ਦੇ ਵਿੱਚ ਖੁਦ ਫੰਦਾ ਪਾਉਣ ਲੱਗੀ ਆ, ਪਰ ਉਹ ਨਹੀਂ ਮੰਨੀ। ਉਹ ਇੰਨਾ ਪਿਆਰ ਇੰਨਾ ਵਿਸ਼ਵਾਸ ਸੀ ਉਹਦਾ ਕਿ ਚਲੋ ਹੌਲੀ ਹੌਲੀ ਉਹਨਾਂ ਦੇ ਘਰ ਬੇਟਾ ਹੋ ਗਿਆ। ਆ ਹੁਣ ਇੱਕ ਮਹੀਨਾ ਹੋ ਗਿਆ ਉਹਨੂੰ ਸਰਕਾਰੀ ਲੈਕਚਰਰ ਦੀ ਜੌਬ ਮਿਲੀ ਹੈ ਉਹ ਲੜਕੇ ਨੂੰ। ਤੇ ਦੂਸਰਾ ਹੁਣ ਉਹ ਨਸ਼ਾ ਵੀ ਘਟਣ ਲੱਗ ਗਿਆ, ਕਿਉਂਕਿ ਇੱਕ ਤਾਂ ਡਿਪਰੈਸ਼ਨ ਘਟ ਗਿਆ ਉਹਦਾ, ਤੇ ਦੂਸਰਾ ਉਹਦੀ ਪਤਨੀ ਤੇ ਉਹਦੀ ਮਾਂ ਦੀਆਂ ਜਿਹੜੀਆਂ ਵਾਹਿਗੁਰੂ ਜੀ ਅੱਗੇ ਜੋੜੇ ਹੋਏ ਹੱਥ ਤੇ ਉਹਨਾਂ ਦਾ ਪਿਆਰ ਤੇ ਉਹਨਾਂ ਦਾ ਦ੍ਰਿੜ ਵਿਸ਼ਵਾਸ। ਕਹਿੰਦੇ ਪਿਆਰ ਨਾਲ ਤੁਸੀਂ ਦੁਨੀਆ ਨੂੰ ਬਦਲ ਸਕਦੇ ਹੋ, ਪਰ ਜਿੱਦ ਤੇ ਨਫ਼ਰਤ ਦੇ ਨਾਲ ਕੁਝ ਨਹੀਂ ਕਰ ਸਕਦੇ। ਜਿੱਦ ਤੇ ਨਫ਼ਰਤ ਤੁਹਾਡੇ ਘਰ ਤੋੜੂਗੀ ਹੀ, ਹੋਰ ਕੁਝ ਨਹੀਂ ਕਰ ਸਕਦੀ। ਤੇ ਅੱਜ ਉਹ ਲੈਕਚਰਰ ਹੈ ਤੇ ਨਸ਼ਿਆਂ ਤੋਂ ਵੀ ਘਟ ਗਿਆ। ਤਾਂ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਮੇਰੀ ਵੀਡੀਓ ਅੱਜ ਬਣਾਉਣ ਦਾ ਮਕਸਦ ਇਹੀ ਸੀ ਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ, ਜਿਹੜੀਆਂ ਮੇਰੀਆਂ ਮਾਵਾਂ ਨੂੰ, ਜਿਹੜੀਆਂ ਮੇਰੀਆਂ ਧੀਆਂ ਨੂੰ ਇਦਾਂ ਲੱਗਦਾ ਨਾ ਵੀ ਸਾਡੇ ਘਰ ਦੇ ਵਿੱਚ ਉਹ ਦਲਦਲ ਚਲੀ ਜਾਵੇ, ਲੜਾਈ ਝਗੜਾ ਚਲਿਆ ਜਾਵੇ ਸਾਡੇ ਘਰ ਦੇ। ਜਿਵੇਂ ਮੈਨੂੰ ਬਹੁਤ ਮੈਸੇਜ ਆਉਂਦੇ ਨੇ ਕਿ ਮੇਰੇ ਵੀਰ ਦਾ ਵਿਆਹ ਨਹੀਂ ਹੋ ਰਿਹਾ ਜਾਂ ਮੇਰੇ ਪੁੱਤ ਦਾ ਵਿਆਹ ਨਹੀਂ ਹੋ ਰਿਹਾ ਜਾਂ ਕੋਈ ਵੀ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ, ਤਾਂ ਮੈਂ ਖੁਦ ਆਪਦੇ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਮੈਂ ਵੀ ਕਿਵੇਂ ਆਪਣੇ ਵੀਰ ਦੇ ਲਈ ਅਰਦਾਸਾਂ ਕਰਦੀ ਹੁੰਦੀ ਸੀ ਵੀ ਮੇਰੇ ਵੀਰ ਦਾ ਛੇਤੀ ਵਿਆਹ ਹੋ ਜੇ, ਹਨਾ। ਤੇ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਦੋਂ ਵਿਆਹ ਹੋਇਆ, ਕਦੋਂ ਪੁੱਤ ਦੇਤਾ, ਕਦੋਂ ਵਾਹਿਗੁਰੂ ਜੀ ਨੇ ਰੰਗ ਭਾਗ ਲਾਤੇ, ਹਨਾ। ਕਿਉਂਕਿ ਜਦੋਂ ਆਪਾਂ ਸਾਰਾ ਕੁਝ ਛੱਡ ਕੇ ਨਾ ਉਹ ਤੇ ਪਰਨੇ ਪੈਂਦੇ, ਕਹਿੰਦੇ ਇੱਕ ਵਾਰੀ ਆਪਦਾ ਮੰਨ ਕੇ ਤਾਂ ਦੇਖ। ਤੇ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਜਿਹੜੇ ਜਿਹੜੇ ਭੈਣਾਂ ਨੂੰ ਇਹ ਲੱਗਦਾ ਵੀ ਮੇਰਾ ਪੁੱਤ ਨਸ਼ੇ ਤੋਂ ਮੇਰੇ ਘਰ ਆ ਜੇ, ਲੜਾਈ ਝਗੜਾ ਬੰਦ ਕਰ ਦੇ, ਸਾਡੀ ਗੱਲ ਮੰਨਣ ਲੱਗ ਜੇ, ਸਭ ਤੋਂ ਪਹਿਲਾਂ ਤੁਸੀਂ ਸਵੇਰੇ ਉੱਠ ਕੇ ਨਾ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਦਿਨ ਚੜ੍ਹਿਆ, ਸੁੱਖਾਂ ਤੇ ਆਨੰਦਾਂ ਦਾ ਬਤੀਤ ਕਰਵਾਉਣਾ, ਜੋ ਸਾਡੇ ਪਿਛਲੇ ਕਰਮ ਨੇ ਉਹ ਰਾਤ ਦੇ ਵਿੱਚ ਹੀ ਬੀਤ ਹੋ ਗਿਆ। ਪਿਤਾ ਜੀ, ਰਾਤ ਤੋਂ ਮਗਰੋਂ ਦਿਨ ਜ਼ਰੂਰ ਆਉਂਦਾ ਹੈ। ਇਸੇ ਤਰੀਕੇ ਨਾਲ ਸਾਡੇ ਮਾੜੇ ਕਰਮਾਂ ਨੂੰ ਕੱਟ ਕੇ ਚੰਗੇ ਕਰਮਾਂ ਦਾ ਵੀ ਸਾਡਾ ਵੇਲਾ ਲਿਆ ਦਿਓ ਪਿਤਾ ਜੀ। ਇਹ ਝੋਲੀ ਅੱਡ ਕੇ ਇੱਕ ਮਾਂ, ਇੱਕ ਭੈਣ ਤੇਰੇ ਅੱਗੇ ਅਰਦਾਸ ਕਰਦੀ ਹੈ, ਇਸ ਨੂੰ ਖਾਲੀ ਨਾ ਜਾਣ ਦਿਓ ਪਿਤਾ ਜੀ। ਉਸ ਤੋਂ ਬਾਅਦ ਇਸ਼ਨਾਨ ਕਰਕੇ ਚਾਹੇ ਕੁਝ ਵੀ ਹੋ ਜੇ, ਘੱਟੋ ਘੱਟ ਇਕਤਾਲੀ ਦਿਨ ਤਾਂ ਤੁਸੀਂ ਇਹ ਚੀਜ਼ ਕਰਨੀ ਓ ਕਰਨੀ ਹੈ, ਕਿਉਂਕਿ ਸੰਗਤ ਦੇ ਵਿੱਚ ਖੜ ਕੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਤੁਹਾਨੂੰ ਕਿਸੇ ਜਾਦੂ ਟੂਣੇ ਤੰਤਰ ਮੰਤਰ ਵਾਲੇ ਕੋਲੇ, ਕਿਸੇ ਧਾਗਾ ਤਵੀਤ ਵਾਲੇ ਕੋਲੇ, ਕਿਸੇ ਕੋਲੇ ਕੁਝ ਕਰਨ ਦੀ ਲੋੜ ਨਹੀਂ। ਤੁਸੀਂ ਉਸ ਕਲਗੀਆਂ ਵਾਲੇ ਦੇ ਦਰ ਤੇ ਝੋਲੀ ਅੱਡ ਲਓ, ਕਦੇ ਕੋਈ ਚੀਜ਼ ਇਦਾਂ ਦੀ ਨਹੀਂ ਜਿਹੜੀ ਤੁਹਾਨੂੰ ਨਾ ਮਿਲੇ। ਸਵੇਰੇ ਜਾਣਾ, ਜਾ ਕੇ ਤੁਸੀਂ ਸਭ ਤੋਂ ਪਹਿਲਾਂ ਥੋੜਾ ਜਿਹਾ ਦੁੱਧ ਲਿਜਾਣਾ, ਕੱਚੀ ਲੱਸੀ ਕਰਕੇ ਨਿਸ਼ਾਨ ਸਾਹਿਬ ਜੀ ਦਾ ਇਸ਼ਨਾਨ ਕਰਵਾਉਣਾ, ਮਤਲਬ ਕਿ ਸੇਵਾ ਕਰਨੀ ਹੈ। ਉਸ ਤੋਂ ਬਾਅਦ ਜਿੰਨੀਆਂ ਵੀ ਉੱਥੇ ਜੁੱਤੀਆਂ ਪਈਆਂ ਹੋਣ, ਆਪਦੇ ਪੱਲੂ ਦੇ ਨਾਲ ਨਾ, ਧੋਤਾ ਹੋਇਆ ਪੱਲੂ ਲੈ ਕੇ ਜਾਣੀ ਚੁੰਨੀ, ਉਹਦੇ ਨਾਲ ਨਾ ਸਾਰੀਆਂ ਜੁੱਤੀਆਂ ਸਾਫ਼ ਕਰਨੀਆਂ। ਉਸ ਤੋਂ ਬਾਅਦ ਜਿਹੜੀ ਅੰਦਰ ਚਰਨ ਧੂੜ ਹੁੰਦੀ ਹੈ, ਇੱਕ ਤਾਂ ਜੁੱਤੀਆਂ ਹੁੰਦੀਆਂ ਨੇ ਉੱਥੋਂ ਨਹੀਂ, ਅੰਦਰੋਂ ਜਿੱਥੇ ਦਰਬਾਰ ਸਾਹਿਬ ਹੈ ਉੱਥੋਂ ਚਰਨ ਧੂੜ ਲਿਆ ਕੇ ਆਪਣੇ ਬੱਚੇ ਦੇ, ਆਪਣੇ ਪਤੀ ਦੇ, ਆਪਣੇ ਭਰਾ ਦੇ, ਜਿਹਨੂੰ ਵੀ ਤੁਹਾਨੂੰ ਲੱਗਦਾ ਵੀ ਇਹਦਾ ਸਾਡੇ ਘਰ ਦੇ ਵਿੱਚ ਇਹ ਚੀਜ਼ ਹੋ ਜੇ ਨਾ, ਉਹਦੇ ਮੱਥੇ ਤੇ ਲਾਓ। ਕਿਉਂਕਿ ਕੋਈ ਪਤਾ ਨਹੀਂ ਕਿਹੜਾ ਕਿੰਨਾ ਕੁ ਨਾਮ ਜਪਣ ਵਾਲਾ ਕਿਹਦੀ ਬੰਦਗੀ ਕਰਕੇ, ਕਿਹਦੀ ਅਸੀਸ ਕਰਕੇ ਤੁਹਾਡੇ ਮਾੜੇ ਕਰਮ ਚੰਗੇ ਕਰਮਾਂ ਦੇ ਵਿੱਚ ਜਾਗ ਜਾਣ। ਤੇ ਦੂਸਰੀ ਗੱਲ, ਅਰਦਾਸ ਦੇ ਵਿੱਚ ਖੜੇ ਹੋਣਾ, ਖੜੇ ਹੋ ਕੇ ਜਦੋਂ ਅਰਦਾਸ ਹੁੰਦੀ ਹੈ ਨਾ ਗੁਰੂ ਘਰ, ਉਦੋਂ ਆਪਦੀ ਅਰਦਾਸ ਅੰਦਰੋਂ ਖੁਦ। ਕਈ ਭੈਣ ਭਰਾ ਬੱਚੇ ਮੈਨੂੰ ਮਤਲਬ ਕਿ ਕਮੈਂਟ ਕਰਦੇ ਨੇ ਕਿ ਇੱਕ ਮੈਨੂੰ ਕਮੈਂਟ ਕੀਤਾ, ਕਹਿੰਦੇ ਆਂਟੀ ਮੈਨੂੰ ਅਰਦਾਸ ਨਹੀਂ ਕਰਨੀ ਆਉਂਦੀ, ਮੈਨੂੰ ਅਰਦਾਸ ਕਰਨੀ ਦੱਸੋ। ਪੁੱਤ ਜੀ, ਅਰਦਾਸ ਕਰਨੀ ਕੋਈ ਇਹ ਨਹੀਂ ਹੁੰਦਾ ਵੀ ਹਾਂ ਆਪਾਂ ਗਿਣਵੇਂ ਚੁਣਵੇਂ ਸ਼ਬਦ ਬੋਲੀਏ। ਜੋ ਵੀ ਤੁਹਾਡੇ ਮਨ ਦੀ ਭਾਵਨਾ, ਜਿਵੇਂ ਇੱਕ ਬੱਚਾ ਆਪਦੇ ਮਾਂ-ਬਾਪ ਤੋਂ ਮੰਗਦਾ ਹੈ ਨਾ, ਉਸ ਤਰੀਕੇ ਨਾਲ ਮੰਗਿਆ ਕਰੋ। ਜੋ ਵੀ ਤੁਹਾਡੇ ਮਨ ਦੇ ਵਿੱਚ ਹੁੰਦਾ ਉਹ ਸਾਰਾ ਖੋਲ ਕੇ ਵਾਹਿਗੁਰੂ ਜੀ ਕੋਲੇ ਰੱਖ ਦਿਆ ਕਰੋ, ਕਿਉਂਕਿ ਜਾਣਦਾ ਤਾਂ ਹੈਗਾ ਹੀ ਹੈ। ਜਿਵੇਂ ਇੱਕ ਮਾਂ-ਬਾਪ ਜਾਣਦਾ ਹੁੰਦਾ ਮੇਰੇ ਬੱਚੇ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਪਰ ਉਹ ਸੋ ਦੇਖਦਾ ਹੁੰਦਾ ਵੀ ਜਦੋਂ ਇਹ ਮੰਗੂ ਮੈਂ ਉਹਦੀ ਇਹਨੂੰ ਦਿਉ।
ਵਿਸ਼ਵਾਸ ਰੱਖਿਓ, ਵਿਸ਼ਵਾਸ ਨਾ ਡੋਲਣ ਦਿਓ। ਦੇਖਿਓ ਫਿਰ ਤੁਹਾਡੇ ਭਾਗ ਕਿਵੇਂ ਬਦਲਦੇ ਆ। ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਵੀ ਅਕਸਰ ਜੀਵ ਜੰਤੂਆਂ ਤੇ ਦਇਆ ਕਰਨੀ, ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਕਿਸੇ ਦੇ ਔਗਣ ਨਾ ਚਿਤਾਰੋ, ਸਿਰਫ ਵਾਹਿਗੁਰੂ ਜੀ ਤੇ ਭਰੋਸਾ ਰੱਖੋ ਤੇ ਇਹ ਕੰਮ ਕਰਨਾ ਸ਼ੁਰੂ ਕਰੋ। ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਇੱਕ ਚੌਪਈ ਸਾਹਿਬ ਜੀ ਦਾ ਪਾਠ ਆਪਣੇ ਘਰ ਦੇ ਵਿੱਚ ਜ਼ਰੂਰ ਕਰਿਆ ਕਰੋ ਤੇ ਇਹ ਵੀ ਅਰਦਾਸ ਕਰਿਆ ਕਰੋ, ਇਸ ਪਾਠ ਦਾ ਫਲ ਮੇਰੇ ਬੱਚੇ ਨੂੰ ਜਾਂ ਮੇਰੇ ਪਤੀ ਨੂੰ ਵਾਹਿਗੁਰੂ ਜੀ ਦੇਣਾ, ਤਾਂ ਕਿ ਉਹ ਇਸ ਦਲਦਲ ਦੇ ਵਿੱਚੋਂ ਨਿਕਲ ਕੇ ਤੇ ਸਾਡੇ ਕਾਰੋਬਾਰ ਨੂੰ ਤਰੱਕੀਆਂ ਹੋਣ। ਵਾਹਿਗੁਰੂ ਜੀ ਕਿਰਪਾ ਕਰੋ। ਪਤਾ ਨਹੀਂ ਇਹ ਕਲਯੁਗ ਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ, ਆਪਾਂ ਨਹੀਂ ਜਾਣਦੇ, ਪਰ ਬਸ ਵਾਹਿਗੁਰੂ ਤੇ ਓਟ ਆਸਰਾ ਰੱਖੋ, ਕਿਉਂਕਿ ਕਹਿੰਦੇ ਨੇ, ਕਹਿੰਦੇ ਅੰਤ ਨੂੰ ਸੱਚ ਨਿੱਤਰ ਹੀ ਜਾਂਦਾ ਹੈ ਤੇ ਝੂਠ ਡੁੱਬ ਹੀ ਜਾਂਦਾ ਹੈ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ।